ਜੋ ਅਸੀਂ ਦਿੱਲੀ ਦੇ ਆਰਾਮ ਲੀਲਾ ਗਰਾਊਂਡ ਦੇ ਵਿੱਚ ਪਹੁੰਚ ਚੁੱਕੇ ਹਾਂ ਕਿਉਂਕਿ ਇੱਥੇ ਜਿਹੜੀ ਕਿਸਾਨਾਂ ਵੱਲੋਂ ਮਹਾ ਪੰਚਾਇਤ ਕੀਤੀ ਜਾਣੀ ਆ ਜਣੀ ਉਹਦਾ ਟੈਂਟ ਵਗੈਰਾ ਸਾਰੇ ਮੈਟ ਵਗੈਰਾ ਵਿਸੇ ਹੋਏ ਨੇ ਤੇ 6 ਵਜੇ ਦਾ ਟਾਈਮ ਸੀਗਾ ਪ੍ਰਸ਼ਾਸਨ ਦਾ ਗੇਟ ਖੋਲਣ ਦਾ ਬੱਸਾਂ ਸਵੇਰ ਦੀਆਂ ਆਈਆਂ ਨੇ ਜਣੀ 2 ਵਜੇ ਕਿਸਾਨ ਜਿਹੜੇ ਆਰਾਮ ਲੀਲਾ ਗਰਾਊਂਡ ਦੇ ਪ੍ਰਸ਼ਾਸਨ ਨੇ ਹੁਣ ਵੀ ਜਦੋਂ ਲੋਕਾਂ ਨੇ ਨਾਰੇਬਾਜੀ ਕੀਤੀ ਆ ਤਾਂ ਜਿਹੜਾ ਗੇਟ ਖੋਲੇ ਹੈਗੇ ਨੇ ਲਗਾਤਾਰ ਨਹੀਂ ਬਾਹਰ ਹਰਾਨ ਹੋਏ ਹੈਗੇ ਨੇ ਹੁਣ ਅਸੀਂ ਇੱਥੇ ਬੈਠੇ ਆ ਸਾਰੇ ਭਰਾਵੋ ਜਿਹੜੇ ਪਿੱਛੇ ਅ ਬੱਸਾਂ ਦੇ ਵਿੱਚ ਬੈਠੇ ਨੇ ਜਾਂ ਪਿੱਛੇ ਆ ਰਹੇ ਨੇ ਉਹਨਾਂ ਨੂੰ ਬੇਨਤੀ ਆ ਕਿ ਆਰਾਮ ਲੀਲਾ ਗਰਾਊਂਡ ਦੇ ਵਿੱਚ ਜਲਦੀ ਪਹੁੰਚੋ ਕਿਉਂਕਿ ਜਿਹੜੀਆਂ ਹੱਕੀ ਤੇ ਜਾਇਜ਼ ਮੰਗਾਂ ਨੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਦਿੱਤਾ ਗਿਆ ਪ੍ਰੋਗਰਾਮ ਆ ਜਿਹੜਾ ਅੱਜ ਦਾ ਜਣੀ ਐਮਐਸਪੀ ਤੇ ਸਰਕਾਰੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਵੇ ਸਰਕਾਰ ਆ ਭਾਰਤ ਡਬਲਯੂਟੀਓ ਦੀਆਂ ਨੀਤੀਆਂ ਜੋ ਬਾਹਰ ਆਵੇ ਕਿਸਾਨਾਂ ਦਾ ਸਮੂਚਾ ਕਰਜ਼ਾ ਖਤਮ ਕਰੇ ਸਰਕਾਰ ਆ ਦੇ ਕਿਸਾਨਾਂ ਦੀ ਪੈਂਸਰ ਆ ਜਿਹੜੀ ਘਟੋ ਘਟਦਾ 1000 ਰੁਪਇਆ ਕਰੇ ਇਹ ਜੋ ਨਹੀਂ ਕਿਸਾਨਾਂ ਦੀਆਂ ਸਮੂਚੀਆਂ ਮੰਗਾ ਦੇ ਉੱਤੇ ਅਸੀਂ ਪਹੁੰਚ ਗਏ ਤੁਸੀਂ ਦੇਖ ਸਕਦੇ ਹੋ ਜਿਹੜੀ ਉਹ ਕਿਸਾਨ ਨੇ ਵੱਡੀ ਗਿਣਤੀ ਝਾ ਰਹੇ ਨੇ ਇਧਰਲੇ ਗੇਟ ਅਜੇ ਖੋਲੇ ਨਹੀਂ ਹੈਗੇ ਇੱਕ ਗੇਟ ਖੋਲਿਆ ਹੈਗਾ ਇਹ ਵੀ ਅਸੀਂ ਪ੍ਰਸ਼ਾਸਨ ਨੂੰ ਕਿਹਾ ਵੀ ਸਾਰੇ ਗੇਟ ਖੋਲੋ ਇਸ ਕਰਕੇ ਪੂਰੀ ਵੱਡੀ ਤਿਆਰੀ ਹੈ ਜਿਹੜੀ ਮਹਾਪੰਚਾਇਤ ਆ ਉਹਦੀ ਤਿਆਰੀ ਵੀ ਪੂਰੇ ਟੈਂਟ ਉੱਤੇ ਸਾਰਾ ਕਿਰੇ ਹੋ ਗਿਆ ਅਸੀਂ RAM LILA ਗਰਾਊਂਡ 'ਚ ਪਹੁੰਚ ਗਏ ਅਸੀਂ ਦਿੱਲੀ ਦੇ RAM LILA ਗਰਾਊਂਡ ਦੇ ਵਿੱਚ ਪਹੁੰਚ ਚੁੱਕੇ ਹਾਂ ਕਿਉਂਕਿ ਇੱਥੇ ਜਿਹੜੀ ਕਿਸਾਨਾਂ ਵੱਲੋਂ ਮਹਾਪੰਚਾਇਤ ਕੀਤੀ ਜਾਣੀ ਆ ਜਣੀ ਉਹਦਾ ਟੈਂਟ ਵਗੈਰਾ ਸਾਰੇ ਮੈਟ ਵਗੈਰਾ ਵਿਸੇ ਹੋਏ ਨੇ ਤੇ 6 ਵਜੇ ਦਾ ਟਾਈਮ ਸੀਗਾ ਪ੍ਰਸ਼ਾਸਨ ਦਾ ਗੇਟ ਖੋਲਣ ਦਾ ਬੱਸਾਂ ਸਵੇਰ ਦੀਆਂ ਆਈਆਂ ਨੇ ਜਣੀ 2 ਵਜੇ ਕਿਸਾਨ ਜਿਹੜੇ ਆਰਾਮ ਲੀਲਾ ਗਰਾਊਂਡ ਦੇ ਤੇ ਪ੍ਰਸ਼ਾਸਨ ਨੇ ਹੁਣ ਵੀ ਜਦੋਂ ਲੋਕਾਂ ਨੇ ਨਾਰੇबाजी ਕੀਤੀ ਆ ਤਾਂ ਜਿਹੜਾ ਗੇਟ ਖੋਲੇ ਹੈਗੇ ਨੇ ਲਗਾਤਾਰ ਨਹੀਂ ਬਾਹਰ ਹਰਾਨ ਹੋਏ ਹੈਗੇ ਨੇ ਹੁਣ ਅਸੀਂ ਇੱਥੇ ਬੈਠੇ ਆ ਸਾਰੇ ਭਰਾਵ ਜਿਹੜੇ ਪਿੱਛੇ ਬੱਸਾਂ ਦੇ ਵਿੱਚ ਬੈਠੇ ਨੇ ਜਾਂ ਪਿੱਛੇ ਆ ਰਹੇ ਨੇ ਉਹਨਾਂ ਨੂੰ ਬੇਨਤੀ ਆ ਕਿ ਆਰਾਮ ਲੀਲਾ ਗਰਾਊਂਡ ਦੇ ਵਿੱਚ ਜਲਦੀ ਪਹੁੰਚੋ ਕਿਉਂਕਿ ਜਿਹੜੀਆਂ ਹੱਕੀ ਤੇ ਜਾਇਜ਼ ਮੰਗਾਂ ਨੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਦਿੱਤਾ ਗਿਆ ਪ੍ਰੋਗਰਾਮ ਆ ਜਿਹੜਾ ਅੱਜ ਦਾ ਜਣੀ ਐਮਐਸਪੀ ਤੇ ਸਰਕਾਰੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਵੇ ਸਰਕਾਰ ਆ ਭਾਰਤ ਡਬਲਯੂਟੀਓ ਦੀਆਂ ਨੀਤੀਆਂ ਜੋ ਬਾਹਰ ਆਵੇ ਕਿਸਾਨਾਂ ਦਾ ਸਮੂਚਾ ਕਰਜ਼ਾ ਖਤਮ ਕਰੇ ਸਰਕਾਰ ਆ ਦੇ ਕਿਸਾਨਾਂ ਦੀ ਪੈਂਸਰ ਆ ਜਿਹੜੀ ਘਟੋ ਘਟਦਾ 1000 ਰੁਪਿਆ ਕਰੇ ਇਹ ਜੋ ਨਹੀਂ ਕਿਸਾਨਾਂ ਦੀਆਂ ਸਮੂਚੀਆਂ ਮੰਗਾ ਦੇ ਉੱਤੇ ਅਸੀਂ ਪਹੁੰਚ ਗਏ ਤੁਸੀਂ ਦੇਖ ਸਕਦੇ ਹੋ ਜਿਹੜੀ ਉਹ ਕਿਸਾਨ ਨੇ ਵੱਡੀ ਗਿਣਤੀ ਝਾ ਰਹੇ ਨੇ ਇਧਰਲੇ ਗੇਟ ਅਜੇ ਖੁੱਲੇ ਨਹੀਂ ਹੈਗੇ ਇੱਕ ਗੇਟ ਖੁੱਲਿਆ ਹੈਗਾ ਇਹ ਵੀ ਅਸੀਂ ਪ੍ਰਸ਼ਾਸਨ ਨੂੰ ਕਿਹਾ ਵੀ ਸਾਰੇ ਗੇਟ ਖੋਲੋ ਇਸ ਕਰਕੇ ਪੂਰੀ ਵੱਡੀ ਤਿਆਰੀ ਆ ਜਿਹੜੀ ਮਹਾਪੰਚਾਇਤ ਆ ਉਹਦੀ ਤਿਆਰੀ ਵੀ ਪੂਰੇ ਟੈਂਟ ਉੱਤੇ ਸਾਰਾ ਕਿਰੇ ਹੋ ਗਿਆ ਅਸੀਂ ਆਰਾਮ ਲੀਲਾ ਗਰਾਊਂਡ 'ਚ ਪਹੁੰਚ ਗਏ ਅਸੀਂ ਦਿੱਲੀ ਦੇ ਆਰਾਮ ਲੀਲਾ ਗਰਾਊਂਡ ਦੇ ਵਿੱਚ ਪਹੁੰਚ ਚੁੱਕੇ ਹਾਂ ਕਿਉਂਕਿ ਇੱਥੇ ਜਿਹੜੀ ਕਿਸਾਨਾਂ ਵੱਲੋਂ ਮਹਾਪੰਚਾਇਤ ਕੀਤੀ ਜਾਣੀ ਆ ਜਣੀ ਉਹਦਾ ਟੈਂਟ ਵਗੈਰਾ ਸਾਰੇ ਮੈਟ ਵਗੈਰਾ ਵਿਸੇ ਹੋਏ ਨੇ ਤੇ 6 ਵਜੇ ਦਾ ਟਾਈਮ ਸੀਗਾ ਪ੍ਰਸ਼ਾਸਨ ਦਾ ਗੇਟ ਖੋਲਣ ਦਾ ਬੱਸਾਂ ਸਵੇਰ ਦੀਆਂ ਆਈਆਂ ਨੇ ਜਣੀ 2 ਵਜੇ ਕਿਸਾਨ ਜਿਹੜੇ ਆ ਰਾਮਲੀਲਾ ਗਰਾਊਂਡ ਦੇ ਪ੍ਰਸ਼ਾਸਨ ਨੇ ਹੁਣ ਵੀ ਜਦੋਂ ਲੋਕਾਂ ਨੇ ਨਾਰੇबाजी ਕੀਤੀ ਆ ਤਾਂ ਜਿਹੜਾ ਗੇਟ ਖੋਲੇ ਹੈਗੇ ਨੇ ਲਗਾਤਾਰ ਨਹੀਂ ਬਾਹਰ ਹਰਾਨ ਹੋਏ ਹੈਗੇ ਨੇ ਹੁਣ ਅਸੀਂ ਇੱਥੇ ਬੈਠੇ ਆ ਸਾਰੇ ਭਰਾਵੋ ਜਿਹੜੇ ਪਿੱਛੇ ਬੱਸਾਂ ਦੇ ਵਿੱਚ ਬੈਠੇ ਨੇ ਜਾਂ ਪਿੱਛੇ ਆ ਰਹੇ ਨੇ ਉਹਨਾਂ ਨੂੰ ਬੇਨਤੀ ਆ ਕਿ ਰਾਮਲੀਲਾ ਗਰਾਊਂਡ ਦੇ ਵਿੱਚ ਜਲਦੀ ਪਹੁੰਚੋ ਕਿਉਂਕਿ ਜੜੀਆਂ ਹੱਕੀ ਤੇ ਜਾਇਜ਼ ਮੰਗਾਂ ਨੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਦਿੱਤਾ ਗਿਆ ਪ੍ਰੋਗਰਾਮ ਆ ਜਿਹੜਾ ਅੱਜ ਦਾ ਜਣੀ ਐਮਐਸਪੀ ਤੇ ਸਰਕਾਰੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਵੇ ਸਰਕਾਰ ਆ ਭਾਰਤ ਡਬਲਯੂਟੀਓ ਦੀਆਂ ਨੀਤੀਆਂ ਜੋ ਬਾਹਰ ਆਵੇ ਕਿਸਾਨਾਂ ਦਾ ਸਮੂਚਾ ਕਰਜ਼ਾ ਖਤਮ ਕਰੇ ਸਰਕਾਰ ਆ ਦੇ ਕਿਸਾਨਾਂ ਦੀ ਪੈਂਸਰ ਜਿਹੜੀ ਘਟੋ ਘਟਦਾ 1000 ਰੁਪਿਆ ਕਰੇ ਇਹ ਜونی ਕਿਸਾਨਾਂ ਦੀਆਂ ਸਮੂਚੀਆਂ ਮੰਗਾ ਦੇ ਉੱਤੇ ਅਸੀਂ ਪਹੁੰਚ ਗਏ ਤੁਸੀਂ ਦੇਖ ਸਕਦੇ ਹੋ ਜਣੀ ਉਹ ਕਿਸਾਨ ਨੇ ਵੱਡੀ ਗਿਣਤੀ ਝਾ ਰਹੇ ਨੇ ਇਧਰਲੇ ਗੇਟ ਅਜੇ ਖੋਲੇ ਨਹੀਂ ਹੈਗੇ ਇੱਕ ਗੇਟ ਖੋਲਿਆ ਹੈਗਾ ਇਹ ਵੀ ਅਸੀਂ ਪ੍ਰਸ਼ਾਸਨ ਨੂੰ ਕਿਹਾ ਵੀ ਸਾਰੇ ਗੇਟ ਖੋਲੋ ਇਸ ਕਰਕੇ ਪੂਰੀ ਵੱਡੀ ਤਿਆਰੀ ਹੈ ਜਿਹੜੀ ਮਹਾਪੰਚਾਇਤ ਆ ਉਹਦੀ ਤਿਆਰੀ ਵੀ ਪੂਰੇ ਟੈਂਟ ਉੱਟ ਸਾਰਾ ਕਲੀਅਰ ਹੋ ਗਿਆ ਅਸੀਂ ਰਾਮਲੀਲਾ ਗਰਾਊਂਡ